ਸਰ, ਇੱਕ ਬਾਬਾ ਹੀਰਾ ਸਿੰਘ ਭੱਠਲ ਕਾਲਜ ਨੂੰ ਮੈਡੀਕਲ ਕਾਲਜ 'ਚ ਤਬਦੀਲ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਕੀ ਕਹਿਣਾ?
ਦੇਖੋ, ਪਹਿਲਾਂ ਤਾਂ ਮੈਂ ਸਮਝਦਾ ਵੀ ਇਹ ਜੋ ਫੈਸਲਾ ਹੋਇਆ, ਇਹਦੇ ਵਿੱਚ ਇਲਾਕੇ 'ਚ ਲੋਕਾਂ ਨੇ ਖੁਸ਼ੀ ਮਨਾਈ ਹੈ, ਪਰ ਮੈਂ ਇਹ ਮੰਨਦਾ ਵੀ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਐਲਾਨਾਂ ਵਾਲੀ ਪਾਰਟੀ, ਇਹਨਾਂ ਨੇ ਅੱਜ ਤੱਕ ਕੀਤਾ ਕੁਛ ਨਹੀਂ। ਮੈਡੀਕਲ ਕਾਲਜ ਦਾ ਇੱਕ ਨੀਂਹ ਪੱਥਰ ਇਹ ਮਸਤੂਆਣਾ ਸਾਹਿਬ ਵੀ ਰੱਖ ਕੇ ਆਏ ਨੇ, ਇੱਕ ਮਲੇਰਕੋਟਲੇ ਵੀ ਰੱਖ ਕੇ ਆਏ ਨੇ, ਪਰ ਉੱਥੇ ਅੱਜ ਤੱਕ ਇੱਕ ਇੱਟ ਨਹੀਂ ਲੱਗੀ। ਇਹਦੇ ਬਾਰੇ ਵੀ ਭਾਵੇਂ ਚੰਗੀ ਸੋਚ ਹੈ, ਸਾਰਾ ਇਲਾਕਾ ਹੀ ਚਾਹੁੰਦਾ ਵੀ ਮੈਡੀਕਲ ਕਾਲਜ ਬਣੇ, ਪਰ ਦੂਜੇ ਪਾਸੇ ਇਹ ਸੋਚਣ ਦੀ ਲੋੜ ਹੈ ਵੀ ਇਹਨਾਂ ਨੇ ਜਿਸ ਸੰਸਥਾ ਨੂੰ ਦਿੱਤਾ ਹੈ, ਉਹਦੇ ਨਾਲ ਕੋਈ MOU ਅੱਜ ਤੱਕ ਕੀਤਾ ਕੋਈ ਨਹੀਂ। ਨਹੀਂ, ਆਮ ਤੌਰ ਤੇ ਪਹਿਲਾਂ ਸਰਕਾਰ MOU ਕਰਦੀ ਹੈ, ਮੈਮੋਰੰਡਮ ਆਫ ਅੰਡਰਸਟੈਂਡਿੰਗ, ਫਿਰ ਕੈਬਨਿਟ 'ਚ ਲਿਜਾ ਕੇ ਉਹਨੂੰ ਪਾਸ ਕਰਦੀ ਹੈ। ਇਹਨਾਂ ਨੇ ਕਿਹਾ ਵੀ ਹਜੇ MOU ਬਾਅਦ 'ਚ ਕਰਾਂਗੇ ਤੇ ਫਿਰ ਅਸੀਂ ਜਿਹੜਾ ਹੈ ਕਾਲਜ ਬਣਾਵਾਂਗੇ। ਤੇ ਮਤਲਬ ਇਹਨਾਂ ਨੇ ਸਿਰਫ ਜਿਹੜਾ ਹੈ ਗੁੱਤਮੁੱਤ ਕਰਕੇ ਫੈਸਲਾ ਕੀਤਾ ਹੈਗਾ। ਮੈਂ ਉਮੀਦ ਕਰਦਾ ਵੀ ਇਹ ਜਲਦੀ ਤੋਂ ਜਲਦੀ ਇੱਥੇ ਕਲਾਸਿਸ ਵੀ ਸ਼ੁਰੂ ਕਰਨਗੇ ਅਤੇ ਇੱਥੇ ਹਸਪਤਾਲ ਵੀ ਬਣਾਉਣ। ਅਸੀਂ ਤਾਂ ਇਹਨਾਂ ਦਾ ਸਭ ਤੋਂ ਪਹਿਲੇ ਹੋਵਾਂਗੇ ਜਾ ਕੇ ਜਿਹੜੇ ਇਹਨਾਂ ਦਾ ਧੰਨਵਾਦ ਕਰਨ ਵਾਲੇ ਵੀ ਸ਼ੁਰੂ ਕਰਨ, ਪਰ ਐ ਨਾ ਹੋਵੇ ਵੀ ਸਿਰਫ ਐਲਾਨ ਰਹਿ ਜੇ, ਜਿਵੇਂ ਇਹਨਾਂ ਦੇ ਹੁਣ ਤੱਕ ਦੇ ਸਾਰੇ ਐਲਾਨ ਰਹੇ ਨੇ। ਤੇ ਦੂਜਾ ਜਿਹੜਾ ਹੈ ਜੋ ਕਾਲਜ ਹੈ, ਇਹਦੇ ਵਾਸਤੇ ਸੀਮਾਬੱਧ ਹੋਣਾ ਚਾਹੀਦਾ। 5 ਸਾਲ ਦਾ ਸਮਾਂ ਬੜਾ ਵੱਡਾ ਹੈਗਾ, ਲੰਬਾ ਹੈ, ਕਿਉਂਕਿ ਹਸਪਤਾਲ ਤਾਂ 1 ਸਾਲ 'ਚ ਸ਼ੁਰੂ ਹੋ ਸਕਦਾ ਹੈ, 1.5 ਸਾਲ 'ਚ ਮੈਡੀਕਲ ਕਾਲਜ ਸ਼ੁਰੂ ਹੋ ਸਕਦਾ ਹੈਗਾ। ਬੜਾ ਲੰਬਾ ਸਮਾਂ ਲੋੜ ਨਹੀਂ। ਬਿਲਡਿੰਗ ਬਣੀ ਹੋਈ ਹੈ, ਬਿਲਡਿੰਗ ਉਹਨਾਂ ਨੇ ਲੀਜ਼ 'ਤੇ ਆਲਰੇਡੀ ਦੇਣ ਦਾ ਫੈਸਲਾ ਕੀਤਾ। ਤੇ ਹੁਣ ਤਾਂ ਉਹ ਵੀ ਜਿਹੜਾ 5 ਸਾਲ ਇਹਨਾਂ ਨੇ ਰੱਖਿਆ ਵੀ MOU sign ਕਰਨ ਤੋਂ ਬਾਅਦ 5 ਸਾਲ, ਤੇ ਇਹ 'ਚ ਤਾਂ ਮੈਨੂੰ ਇਹਨਾਂ ਦੀ ਜਿਹੜੀ ਮਨਸ਼ਾ ਹੈ ਉਹ ਸਿਰਫ ਸਿਆਸਤ ਹੈ। ਮੈਨੂੰ ਨਹੀਂ ਲੱਗਦਾ ਵੀ ਇਹਨਾਂ ਦੀ ਕੋਈ ਇਹਨੂੰ ਸਿਰੇ ਚਾੜ੍ਹਨ ਦੀ ਗੱਲ ਹੈ। ਹਜੇ ਤੱਕ ਕਿਹੜੀ ਕਿਹਨਾਂ ਨੂੰ ਦਿੱਤਾ ਉਹ ਵੀ ਨਹੀਂ ਹਜੇ ਤੱਕ ਕੋਈ ਗੱਲ ਸਾਹਮਣੇ ਆਈ ਵੀ ਕਿਹੜੀ ਸੰਸਥਾ ਜਿਹਨਾਂ ਨੂੰ ਦਿੱਤਾ ਹੈ। ਸੋ ਇਹ ਜਿਵੇਂ ਆਮ ਆਦਮੀ ਪਾਰਟੀ ਦੇ ਘਪਲੇ ਜਿਹੜੇ ਹੁਣ ਤੱਕ ਇਹਨਾਂ ਨੇ ਕੀਤੇ ਨੇ ਵੱਡੇ ਵੱਡੇ, ਕਿਤੇ ਐ ਨਾ ਹੋਵੇ ਵੀ ਇਹ ਵੀ ਇੱਕ ਵੱਡਾ ਘਪਲਾ ਸਾਬਤ ਹੋਵੇ।
ਜਿਹੜੇ 93 ਮੁਲਾਜ਼ਮਾਂ ਨੂੰ ਐਡਜਸਟਮੈਂਟ ਕਰਨ ਦੀ ਗੱਲ ਕਹੀ ਗਈ ਹੈ ਜੀ, ਕਾਫੀ ਲੰਬੇ ਸਮੇਂ ਤੋਂ ਲਟਕ ਰਹੀ ਸੀ।
ਦੇਖੋ, ਮੁਲਾਜ਼ਮਾਂ ਨੂੰ ਤਾਂ ਜਿਹੜਾ ਪੰਜਾਬ ਸਰਕਾਰ ਦੇ ਮਹਿਕਮੇ 'ਚ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਵੀ ਇਹਨਾਂ ਨੂੰ ਐਡਜਸਟ ਕੀਤਾ ਜਾਵੇ। ਚਲੋ ਇਹ ਐਡਜਸਟ ਉਹਨਾਂ ਨੂੰ ਕਰਨਗੇ ਤਾਂ ਅਸੀਂ ਉਹਦਾ ਸਵਾਗਤ ਕਰਾਂਗੇ, ਤੇ ਕਿਹੜੇ ਡਿਪਾਰਟਮੈਂਟ 'ਚ ਕਿੱਥੇ ਐਡਜਸਟ ਕਰਨਾ ਉਹ ਵੀ ਜਲਦੀ ਐਲਾਨ ਹੋਣਾ ਚਾਹੀਦਾ, ਤੇ ਉਹਨਾਂ ਨੂੰ ਲਿਖਤੀ ਸਰਕਾਰ ਨੂੰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਇਸ਼ੂ ਕਰ ਦੇਣੀ ਚਾਹੀਦੀ ਹੈ।
ਸਰ, ਇੱਕ ਸ਼ਹਿਰ ਦੇ ਵਿੱਚ ਪਾਣੀ ਦੀ ਜਿਹੜੀ ਸਮੱਸਿਆ ਹੈਗੀ ਆ, ਉਸ ਨੂੰ।